ਜਿਹੜੀ ਸਹੂਲਤ ਦੇਣੀ ਹੈ, ਵਰਦੀਆਂ ਦੇਣੀਆਂ ਨੇ, ਬੈਗ ਦੇਣੇ ਨੇ, ਜਾਂ ਜਿਹੜੀਆਂ ਟੀਚਰਾਂ ਨੂੰ ਤਨਖਾਹਾਂ ਦੇਣੀਆਂ ਨੇ, ਉਹ ਚੋਂ ਕੱਟਿਆ ਜਾਂਦਾ। ਕੀ ਮਾਨ ਸਾਹਿਬ ਤੈਨੂੰ ਇਹ ਪਤਾ ਨਹੀਂ ਕਿ ਜਿਹੜੇ ਟੀਚਰਾਂ ਦੀ ਡਾਕੂਮੈਂਟ ਦੇ ਵਿੱਚ ਤਨਖਾਹ ਇਕੱਤੀ ਹਜ਼ਾਰ ਹੈ, ਉਹ ਟੀਚਰਾਂ ਨੂੰ ਅੱਠ ਹਜ਼ਾਰ ਰੁਪਏ ਦਿੱਤਾ ਜਾ ਰਿਹਾ ਹੈ? ਕੀ ਤੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਜਿਹੜੇ ਟੀਚਰਾਂ ਦੀ ਤਨਖਾਹ ਡਾਕੂਮੈਂਟ ਦੇ ਵਿੱਚ ਕਾਗਜ਼ਾਂ ਤੇ ਇਕਤਾਲੀ ਹਜ਼ਾਰ ਰੁਪਏ ਲਿਖਾਈ ਹੋਈ ਹੈ, ਸ਼ੋਅ ਕੀਤੀ ਹੈ, ਉਹਨਾਂ ਨੂੰ ਸਿਰਫ ਦਸ ਹਜ਼ਾਰ ਰੁਪਏ ਦਿੱਤਾ ਜਾ ਰਿਹਾ ਹੈ? ਇਹਨਾਂ ਗੱਲਾਂ ਦਾ ਤੈਨੂੰ ਪਤਾ ਨਹੀਂ? ਇਹ ਕਿੱਧਰ ਗਏ ਨੇ ਪੈਸੇ, ਤੈਨੂੰ ਇਸ ਗੱਲ ਦਾ ਪਤਾ ਨਹੀਂ? ਫਿਰ ਕੀ ਤੇਰੇ ਬੰਦਿਆਂ ਦੀ ਹਿੱਸੇਦਾਰੀ ਹੈ? ਤੇਰੇ ਐਮਐਲਏ ਹਿੱਸੇਦਾਰ ਨੇ, ਤੇਰੇ ਅਫਸਰ ਹਿੱਸੇਦਾਰ ਨੇ? ਭ੍ਰਿਸ਼ਟਾਚਾਰ ਦਾ ਐਡਾ ਵੱਡਾ ਫਰਾਡ ਛੁਪਾਉਣ ਦੀ ਖਾਤਰ ਤੂੰ ਡਾਂਗਾਂ ਕਿਹਨਾਂ ਦੇ ਮਾਰ ਰਿਹਾ ਬਈ? ਉਹਨਾਂ ਲੋਕਾਂ ਦੇ ਜਿਹੜੇ ਇਹ ਆਵਾਜ਼ ਬੁਲੰਦ ਕਰਨ ਜਾ ਰਹੇ, ਜਿਹੜੇ ਦੱਸ ਰਹੇ ਨੇ ਕਿ ਸਕੂਲ ਦੇ ਵਿੱਚ ਆ ਘਪਲੇ ਹੋ ਰਹੇ ਨੇ, ਜਿਹੜੇ ਦੱਸ ਰਹੇ ਨੇ ਬੱਚਿਆਂ ਦੀਆਂ ਸਹੂਲਤਾਂ ਖਾ ਰਿਹਾ ਪਵਨ ਕੁਮਾਰ, ਉਹਨਾਂ ਨੂੰ ਟਰਮੀਨੇਟ ਕਰ ਰਹੇ ਹੈ, ਉਹਨਾਂ ਨੂੰ ਜੇਲ੍ਹਾਂ 'ਚ ਡੱਕ ਰਹੇ ਹੈ। ਜਿਹੜੇ ਉਹਨਾਂ ਦੇ ਹਮਾਇਤੀ ਨੇ ਤੇ ਉਹਨਾਂ ਦੇ ਵੀ ਡਾਂਗਾਂ ਮਾਰ ਮਾਰ ਕੇ ਬਦਲੇ ਲੈ ਰਹੇ। ਕਿਤੇ ਰੜਕ ਹੋਰ ਪੈਂਦੀ ਹੋਣੀ ਬਾਈ, ਟੱਕਰ ਲਈ ਸਾਨੂੰ ਜਦੋਂ ਮਰਜ਼ੀ, ਤੇਰੇ ਕੋਲ ਹੀ ਅਸੀਂ। ਦੇਖ ਲਈ ਤੂੰ, ਅਜੇ ਪਏ ਨੇ ਤੇਰੇ ਸਾਲ, ਸਾਡੇ ਨਾਲ ਹੋ ਜੀ ਨਾ। ਅਸੀਂ ਤਾਂ ਹਮਾਇਤ ਤੇ ਆਏ ਆ। ਜਿਨ੍ਹਾਂ ਦਾ ਮਸਲਾ ਸਕੂਲ ਦੇ ਅਧਿਆਪਕਾਂ ਦਾ, ਉਹ ਸਾਰੇ ਨੇ ਹਾਂ ਕਰਦੇ ਇੱਕ ਰੱਖਿਆ, ਤੇ ਸਾਡੇ ਵਾਲੇ ਜਿਹੜੇ ਪੱਚੀ ਚੌਵੀ ਜਿਹੜੇ ਹਮਾਇਤੀ ਗਏ ਉਹ ਤਾਂ ਜੇਲ੍ਹਾਂ 'ਚ ਡੱਕਤੇ, ਉਹਨਾਂ ਦੇ ਵੀ ਆਦਰ ਸਕੂਲ ਵਾਲੇ ਪਰਚੇ ਨਹੀਂ ਪਾਏ, ਉਹ ਤਾਂ ਪਾਈ ਪਾਏ ਹੋਣਗੇ, ਦੂਜੇ ਹੋਰ ਪਾ। ਆਹ ਦਿਖਾ ਰਹੀ ਹੈ ਭਗਵੰਤ ਮਾਨ ਸਰਕਾਰ। ਭਗਵੰਤ ਮਾਨ ਸਰਕਾਰ ਨੂੰ ਸ਼ਾਇਦ ਇਹ ਭੁਲੇਖਾ ਹੈ ਕਿ ਕਿਸਾਨ ਜਥੇਬੰਦੀਆਂ ਨੂੰ ਬੀਜੇਪੀ ਦੀ ਤਰਜ਼ ਤੇ ਦੱਬਣਾ, ਕਿਉਂਕਿ ਅੱਜ ਮਾਨਸਾ ਦੇ ਵਿੱਚ ਸਾਡੀਆਂ ਸੰਯੁਕਤ ਮੋਰਚੇ ਨਾਲ ਸੰਬੰਧਿਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਲਗਭਗ ਇਸ ਖੇਤਰ 'ਚ ਸਰਗਰਮ ਨੇ, ਮਾਨਸਾ ਏਰੀਏ 'ਚ ਸਾਰੀਆਂ ਇੱਥੇ ਹਾਜ਼ਰ ਨੇ, ਤੇ ਅਸੀਂ ਸੰਯੁਕਤ ਮੋਰਚੇ ਵੱਲੋਂ ਕਦੇ ਵੀ ਕਿਸੇ ਗੱਲ ਤੇ ਕੁਤਾਹੀ ਨਹੀਂ ਕੀਤੀ, ਹਰ ਪ੍ਰੋਗਰਾਮ ਦਿੰਦੇ ਆ। ਪਹਿਲਾਂ ਜਿਹੜਾ ਕੌਮੀ ਖੇਤੀ ਚੌਖਟਾ ਆਇਆ ਤੇਰਾ, ਉਹਦਾ ਵਿਰੋਧ ਕੀਤਾ। ਜਿਹੜੀ ਹੁਣੀ ਫ੍ਰੀ ਟ੍ਰੇਡ ਵਾਲੀ ਆਈ ਹੈ ਤੇਰੀ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਤੇ ਚਾਹੋ ਕਿ ਸਕੂਲ ਦੇ ਵਿੱਚ ਵਧੀਕੀ ਹੋ ਰਹੀ, ਅਸੀਂ ਇਹਦਾ ਵਿਰੋਧ ਕਰ ਰਹੇ ਹਾਂ। ਬੱਚਿਆਂ ਦੀ ਵਿੱਦਿਆ ਦਾ ਸਵਾਲ ਹੈ। ਕਹਿੰਦੇ ਵੀ ਇਹ ਆ ਜਿਹੜੀਆਂ ਕੁੜੀਆਂ ਨੇ, ਅਧਿਆਪਕ ਕੁੜੀਆਂ, ਇਹ ਵਿੱਦਿਆ ਦਾ ਨੁਕਸਾਨ ਕਰ ਰਹੀਆਂ ਨੇ, ਤੁਹਾਡਾ ਧਰਨਾ ਨਹੀਂ ਇੱਥੇ ਲੱਗਣਾ ਚਾਹੀਦਾ। ਗੁਰਮੇਲ ਫਾਇਦਾ ਕਰ ਰਿਹਾ ਵਿੱਦਿਆ ਦਾ ਬਈ? ਆ ਪਵਨ ਕੁਮਾਰ ਜਿਹੜਾ ਸਰਕਾਰੀ ਅਫਸਰ ਹੈ, ਉਹ ਇੱਕ ਪਾਸੇ ਅਫਸਰ ਲੱਗਿਆ ਹੋਇਆ ਹੈ, ਉਹਦੇ ਘਰ ਘਰ ਵਾਲੀ ਵੀ ਹਸਪਤਾਲ ਦੀ ਮੁਲਾਜ਼ਮ ਹੈ, ਉਹਨਾਂ ਨੂੰ ਠੇਕਾ ਕਿਵੇਂ ਦਿੱਤਾ ਬਈ? ਉਹਦਾ ਭਰਾ ਹੈ ਵਿੱਚ, ਸੁਸਾਇਟੀ ਦੇ ਤਿੰਨੇ ਪਰਿਵਾਰ ਦੇ ਮੈਂਬਰ ਨੇ। ਰਾਧੇ ਕ੍ਰਿਸ਼ਨਾ ਸੇਵਾ ਸਮਿਤੀ, ਪਤਾ ਨਹੀਂ ਇਹੋ ਜਿਹਾ ਕੁਛ ਉਹਦਾ ਨਾਂ ਹੈ ਸੁਸਾਇਟੀ ਦਾ, ਤੇ ਉਹਦੇ ਇਹ ਪਰਿਵਾਰਕ ਮੈਂਬਰ ਤਿੰਨੇ ਨੇ। ਨਾ ਕ੍ਰਿਸ਼ਨ ਦਾ ਵਰਤਾ ਜਾ ਰਿਹਾ, ਰਾਧੇ ਦਾ ਵਰਤਾ ਜਾ ਰਿਹਾ। ਪਾਪ ਦੀ ਪੰਡ ਭੰਨੀ ਜਾ ਰਹੀ ਹੈ ਤੇ ਉੱਥੇ ਬੱਚਿਆਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ, ਬੱਚਿਆਂ ਦੇ ਅਧਿਕਾਰ ਖਾਏ ਜਾ ਖਾ ਜਾ ਜਾ ਰਹੇ ਨੇ। ਜਿਹੜੇ ਉਹਨਾਂ ਦੀ ਆਵਾਜ਼ ਬੁਲੰਦ ਕਰਦੇ ਨੇ, ਉਹਨਾਂ ਤੇ ਤਸ਼ੱਦਦ ਕੀਤਾ ਜਾ ਰਿਹਾ ਹੈ।